ਤਾਂ ਹਾਂਜੀ ਬਾਬਿਓ ਬਈ, ਕੀ ਹਾਲ ਚਾਲ ਆ ਬਾਈ? ਹੋਰ ਬਲੱਡ ਲਾਈਨਾਂ ਠੀਕ ਤੇ ਸਹੀ ਹੋਣਗੀਆਂ। ਤੇ ਇੱਧਰ ਪਹਿਲਾਂ ਮੂਹਰੇ ਆ ਗਈ ਮਤਲਬ ਆਪਣੀ ਜਿਹੜੀ ਬੈਗਟ ਲਾਈਟ ਬਾਲ ਵਾਲੀ। ਬਾਕੀ ਯਾਰ ਅੱਜ ਦੋਸਤ, ਅੱਜ ਕਬੂਤਰ ਜਿਹੜੀਆਂ ਆਪਣੀਆਂ ਉਡਾਉਣ ਵਾਲੀਆਂ ਨੇ, ਕੱਲ੍ਹ ਨੂੰ ਉਡਾਉਣੀਆਂ ਨੇ ਜਿਹੜੀਆਂ, ਉਹਨਾਂ ਨੂੰ ਗੁੜ ਦੇਣਾ। ਪਹਿਲਾਂ ਤਾਂ ਮੈਂ ਦਾਣੇ ਹੀ ਦੇਖਦਾ ਖੁੱਡੇ ਦੇ ਵਿੱਚ। ਦਾਣੇ ਤਾਂ ਖਾ ਰੱਖੇ ਨੇ ਬਾਬਿਓ ਜੀ। ਪਾਣੀ ਮਾੜਾ ਜਿਹਾ ਗੰਦਾ ਹੋ ਗਿਆ ਅੱਜ। ਕੱਲ੍ਹ ਪਤਾ ਨਹੀਂ ਕੀ ਚੱਕਰ ਪੈ ਗਿਆ ਇਹਨਾਂ ਨੂੰ, ਜਮੇ ਵੀ ਨਹੀਂ ਗੰਦਾ ਕੀਤਾ ਪਾਣੀ, ਜਮਾ ਵੀ। ਐਨ ਜਮਾ ਸਾਫ ਸੁਥਰਾ ਰੱਖਿਆ। ਅੱਜ ਮਾੜੇ ਫੰਗ ਫੁੰਗ ਜਿਹੇ ਪੈ ਗਏ। ਤੇ ਇੱਕ ਤਾਂ ਆਪਾਂ ਨੇ ਇਹਦੇ ਰੰਗ ਲਾਉਣਾ, ਆਹ ਟੌਰੀ ਤੇ ਦੋਵੇਂ ਲਾਲ ਬਗਲਾਂ। ਇਹਦੇ ਕਰਾਂਗੇ ਬਈ, ਕਾਲੀ ਕੰਡ ਕਰਦੀ ਐ, ਇਹਨੂੰ ਪਤਾ ਅੱਜ। ਠੀਕ ਹੈ, ਐ ਨਹੀਂ ਪਤਾ ਉਹਦੀ ਵੀ ਲਾ ਦਈਏ ਕੋਈ ਘੈਂਟ ਜਿਹਾ, ਟੁੰਡ ਦੇ ਵੀ, ਕੋਈ ਪਤਾ ਨਹੀਂ, ਸਲਾਹ ਬਣ ਸਕਦੀ ਆ। ਬਾਕੀ ਇਹਨੂੰ ਰਾਗ ਆਉਂਦਾ। ਅੱਜ ਧੁੱਪ ਬਹੁਤ ਕਰੜੀ ਹੈ, ਬਹੁਤ ਜ਼ਿਆਦਾ। ਪੈਰ ਮੱਚ ਗਏ ਮੇਰੇ ਤਾਂ ਜੀ ਬਈ। ਹੁਣ ਟੈਂਪਰੇਚਰ ਦੇਖਿਆ ਦੀ ਉੱਤੇ ਵੈਦਰ ਤੇ ਆਪਣੇ ਤੇ ਗੂਗਲ ਤੇ, ਬਹੁਤ ਟੈਂਪਰੇਚਰ ਅੱਜ 39, 40, ਇੰਨਾ ਵੀ ਡਿਗਰੀ ਟੈਂਪਰੇਚਰ ਅੱਜ। ਠੀਕ ਹੈ, ਬਹੁਤ ਜ਼ਿਆਦਾ ਆ ਨਾ, ਮਤਲਬ ਪੈਰ ਜੇ ਮੱਚੀ ਜਾਂਦੇ ਨੇ, 5 ਮਿੰਟ ਵੀ ਨਹੀਂ ਖੜਾ ਜਾਂਦਾ ਹਨਾ। ਬਾਕੀ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਵੀ। ਅੱਜ ਪਹਿਲਾਂ ਅੱਜ ਕਬੂਤਰਿਆਂ ਨੂੰ ਮਤਲਬ ਧੁੱਪ ਲਵਾ ਕੇ, ਇਸ ਤੋਂ ਬਾਅਦ ਕੱਲ੍ਹ ਨੂੰ ਚਾਰਾਂ ਨੂੰ ਉਡਾ ਦਾਂਗੇ। ਜਿਨ੍ਹਾਂ ਨੇ ਬੈਠਣਾ ਉਹ ਬਹਿ ਜਾਣਗੇ ਛੇਤੀ। ਬਾਕੀ ਕੱਲ੍ਹ ਨੂੰ ਗਰਮੀ ਬਹੁਤ ਆ। ਬਾਕੀ ਅੱਜ ਵੀ ਬਸ ਗੁੜ ਦੇਣਾ ਇਹਨਾਂ ਨੂੰ, ਗੁੜ ਦੇ ਕੇ ਬਿਠਾ ਦਾਂਗੇ ਇਹਨਾਂ ਨੂੰ ਛਾਤਰੀ ਛੁਤਰੀ ਜਾਂ ਪਿੰਜਰੇ ਪੁੰਜਰਿਆਂ 'ਚ ਧੁੱਪ ਜੀ ਲਵਾ ਕੇ। ਪਹਿਲਾਂ ਰੰਗ ਲਾਈਏ, ਫਿਰ ਗੁੜ ਦੇਵਾਂਗੇ ਇਹਨਾਂ ਨੂੰ। ਪਹਿਲਾਂ ਮੈਂ ਕੱਢਾਂ ਸਮਾਨ ਰੰਗ ਵਾਲਾ। ਇੱਕ ਤਾਂ ਆਪਣੀ ਹੋ ਗਈ ਪੱਥਰ ਡਾਈ, ਦੂਸਰੇ ਨੰਬਰ ਤੇ ਹਾਈਡਰੋਜਨ ਤੇ ਤੀਸਰੇ ਨੰਬਰ ਤੇ ਬੁਰਸ਼। ਹੋਰ ਕੀ ਲੱਗੂਗਾ? ਬਸ ਆਹੀ ਆ ਸਾਰਾ ਪ੍ਰਬੰਧ। ਹਾਂ ਸੱਚ, ਇੱਕ ਹੋਰ ਕੌਲੀ ਕਿੱਧਰ ਗਈ ਆਪਣੀ? ਆਹੀ ਦੇ ਵਿੱਚ ਪਈ ਹੁੰਦੀ ਜੀ ਬਾਬੇ ਬਈ। ਕਰ ਲਿਆ ਬਈ ਰੰਗ, ਆਹ ਕਾਲਾ। ਤੇ ਹੁਣ ਸਲਾਹ ਮੇਰੀ ਬਣ ਗਈ, ਮਤਲਬ ਜਿਹੜੇ ਦੋ ਕਬੂਤਰੀਆਂ ਆਪਣੀਆਂ ਹੈਗੀਆਂ ਨੇ, ਟੁੰਡ ਐਂਡ ਚਿੱਟੀਆਂ ਵਾਲੀ, ਤੁਹਾਨੂੰ ਪਤਾ ਹੀ ਹੈ ਕਿਹੜੀ ਵਾਲੀ, ਇਹ ਦੋਨੇ ਵਾਲੀ, ਇਹਨਾਂ ਦੇ ਰੰਗ ਕਰਦੇ ਆ। ਲਓ ਜੀ, ਚੱਕ ਲੈ ਜੀ। ਖੜ ਜਾ, ਇਹਨੂੰ ਥੱਲੇ ਛੱਡ ਦਿੰਦੇ ਇਹਨਾਂ ਦੋਨਾਂ ਨੂੰ। ਹੁਣ ਠੀਕ ਹੈ। ਬਾਈ ਜਾਓ ਅੱਜ ਕਬੂਤਰੀਓ। ਕੱਲ੍ਹ ਵਾਸਤੇ ਰੈਡੀ ਕਰਦੇ ਆ ਵੀ ਕੱਲ੍ਹ ਨੂੰ ਉਡਾਵਾਂਗੇ ਨਾ। ਤੇ ਯਾਰ ਹੁਣ ਕੈਮਰਾ ਮੈਂ ਫੋਨ ਤਾਂ ਕਰਿਆ ਹੋਇਆ, ਜੇ ਆਊਗਾ ਅਨੁਰਾਗ। ਬਾਕੀ ਦੇਖੋ ਕੀ ਕੀ ਆਉਂਦਾ ਕਿ ਨਹੀਂ। ਆ ਦੇਖੋ, ਇਹਦੇ ਨਾਲ ਘੋਲਿਆ ਸੀ, ਪੂਰਾ ਐਨ ਕਾਲਾ ਹੋ ਗਿਆ ਸੀਗਾ। ਤੇ ਇਸੇ ਨਾਲ ਹੀ ਲਾਵਾਂਗੇ ਦੋਨਾਂ ਦੀ। ਬਈ ਕੀ ਕਰੀਏ, ਘੰਡ ਲਾ ਲਓ, ਚਾਹੇ ਪੋਟਾ ਲਾ ਲਓ, ਹਨਾ, ਬਹੁਤ ਕੁਛ ਨਾਮ ਕਹਿੰਦੇ ਨੇ। ਤੇ ਪਹਿਲਾਂ ਤਾਂ ਆਪਾਂ ਲਾਈਏ ਆਪਣੀ ਇਹ ਚਿੱਟੀਆਂ ਵਾਲੀ। ਚਲੋ ਤੁਹਾਨੂੰ ਮੈਂ ਕਿਵੇਂ ਦਿਖਾਵਾਂ ਹੁਣ ਯਾਰ, ਦਿਖਾਉਣਾ ਵੀ ਔਖਾ। ਖੜ ਜਾਓ, ਇਹ ਕਰਕੇ ਦੇਖਾਂ। ਇਹ ਹਾਂ ਠੀਕ ਹੈ, ਆ ਜਾਏ ਕਬੂਤਰੀ। ਇਹ ਫੋਨ ਨਾ ਡਿੱਗ ਜੇ ਬਸ। ਫੋਨ ਤੇ ਬਈ ਗਲਾਸ ਵੀ ਨਹੀਂ ਚੜ੍ਹਿਆ ਹੋਇਆ, ਜਾਣ ਕੇ ਨਹੀਂ ਚੜ੍ਹਾਇਆ ਹੋਇਆ ਗਲਾਸ, ਊਈਂ ਭੈੜਾ ਜਿਹਾ ਲੱਗਦਾ ਬਾਹਲਾ ਵੱਡਾ ਜਿਹਾ। ਕਵਰ ਵੀ ਨਹੀਂ ਚੜ੍ਹਾਇਆ ਹੋਇਆ ਬਈ। ਯਾਰ ਖੜ ਜਾਓ ਬਈ, ਤੁਹਾਨੂੰ ਦਿਖਾਵਾਂਗੇ, ਬਾਅਦ ਚ ਦਿਖਾਉਣੇ ਆ। ਬਾਬੇ ਰੰਗ ਖਰਾਬ ਕਰ ਲਿਆ ਪਈ ਇਹਨੇ, ਹੁਣ ਤੜਫੜ ਕਰੀ ਜਾਂਦੀ ਹੈਗੀ। ਇਹ ਦੇਖੋ ਲੈ ਕੀ ਕਰਾ ਲਿਆ। ਹੁਣ ਉਹੀ ਲੱਗਿਆ ਕਰੂਗੀ ਯਾਰ ਬੇਕਾਰ ਜੀ। ਚਲੋ ਇਹਨੂੰ ਰਹਿਣ ਦਿੰਨੇ ਆ, ਆਪਾਂ ਟੁੰਡ ਦੇ ਦੇਖਦੇ ਆ। ਟੁੰਡ ਤਾਂ ਆਪਣੀ ਆਰਾਮ ਨਾਲ ਕਰਾ ਲੂ ਰੰਗ। ਇਹਨੂੰ ਨਮਾ ਕੇ ਮਤਲਬ ਫੇਰ ਆਪ ਨਹਾਈ ਜਦੋਂ ਫੇਰ ਲਾਵਾਂਗੇ ਇਹਦੇ। ਤਾਂ ਟੁੰਡ ਦੇ ਲਾਤਾ ਰੰਗ, ਟੁੰਡ ਬਾਹਰ ਵੀ ਛੱਡਤੀ। ਇਹਨੂੰ ਵੀ ਮਤਲਬ ਬਾਹਰ ਹੀ ਫਿਰਨ ਦਿੰਦੇ। ਬਾਈ ਜਾ ਉਰੇ, ਖੇਡੀ ਜਾ। ਟੁੰਡ ਬਈ ਆ ਫਿਰਦੀ। ਠੀਕ ਹੈ, ਦੂਸਰੀ ਵੀ ਕੱਢ ਦਿੰਨੇ ਆ ਕਿ ਨਹੀਂ। ਇੱਕ ਤਾਂ ਇਹ ਹੋ ਗਈ ਛਾਲੇ ਵਾਰ, ਚੌਥੇ ਨੰਬਰ ਵਾਲਾ ਬੱਚਾ ਜ਼ਿਆਦਾ ਨਹੀਂ ਤੜਫੜ ਜੀ ਲੱਗ ਗਿਆ ਕਰਨ। ਚਲੋ ਬਈ, ਬਈ ਵੀ ਛੱਡਤਾ ਨੀਚੇ ਹੀ। ਫਿਰ ਲੈਣਗੇ ਦਾਣਾ ਪਾਣੀ ਖਾਣਗੇ ਆਪਦਾ।
ਠੀਕ ਹੈ, ਫੋਨ ਬਹੁਤ ਹੀਟ ਹੋ ਗਿਆ, ਬਹੁਤ ਜ਼ਿਆਦਾ, ਮੈਨੂੰ ਠੰਡਾ ਕਰਨਾ ਪਊ ਜੀ ਬਾਬਿਓ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਬਸ ਵੀ ਟੁੰਡ ਤੇ ਲਾ ਕੇ ਰੰਗ ਛੱਡਤਾ ਸੀ ਤੇ ਇਹਨਾਂ ਨੂੰ ਲੱਗਿਆ ਅੱਜ ਇਹਨਾਂ ਦਾ ਇਸ਼ਨਾਨ ਕਰਾਉਣ, ਇਸ਼ਨਾਨ ਜਾਂ ਨਿਹਾਈ ਮਤਲਬ ਨਵਾਉਣਾ। ਆਹ ਦੇਖੋ ਦੋਨਾਂ ਦਾ ਮੂਡ ਬਣ ਰਿਹਾ ਨਹਾਉਣ ਦਾ ਐਨ ਜਮਾਂ। ਆਹ ਦੇਖੋ ਆਹ ਕਬੂਤਰੀ ਨੂੰ ਜਿਵੇਂ ਇਹਦੇ ਚੈਨ ਪਾਈ ਹੋਵੇ ਗਲ 'ਚ। ਬਾਕੀ ਤੁਹਾਨੂੰ ਦਿਖਾਉਣਾ ਜਦੋਂ ਨਹਾਉਂਦੇ। ਲੈ ਆ ਗਿਆ, ਤਾਂ ਹੀ ਤਾਂ ਮੈਂ ਇੱਧਰ ਦੀ ਆਇਆ ਲੰਘਿਆ ਤੀ। ਤੇ ਹੁਣ ਗੁੜ ਦੇਵਾਂਗੇ, ਹਾਲੇ ਧੁੱਪ ਕਰ ਰਹੀ ਹੈ ਥੋੜ੍ਹੀ, ਬਾਹਲੀ ਜ਼ਿਆਦਾ ਗਰਮੀ ਜਿਵੇਂ ਆ ਗਿਆ। ਫੋਨ ਵੀ ਹੀਟ ਹੋਈ ਜਾਂਦਾ ਬਾਰ-ਬਾਰ। ਠੀਕ ਹੈ, ਤਿੰਨ ਜਾਨਵਰ ਫਿਰਦੇ ਨੇ ਆਪਣੇ ਟੁੰਡ ਅੰਦਰ ਜਾਲੀ ਵੀ ਦੇਖੀ ਜਾਂਦੀਆਂ ਨੇ। ਮੈਂ ਵੀ ਨਹਾਊਂ। ਬਾਕੀ ਦੇਖਦਾ ਯਾਰ ਇਹ ਰੰਗ ਜਿਹਾ ਵੈਸੇ ਹੁਣ ਖਰਾਬ ਕਰ ਲੈਣੇ, ਪੋਟਾ ਉਹ ਕੰਡ ਲਾ ਲਓ ਜਾਂ ਪੋਟਾ ਐਂ ਕਰਨਾ ਤੀ ਇਹਦਾ, ਕਿਉਂਕਿ ਸਾਰੇ ਕਬੂਤਰਾਂ ਦੇ ਪੋਟੇ ਕਰਾਂਗੇ ਐਤਕੀ ਕਾਲੇ ਐਨ ਜਮਾਂ। ਠੀਕ ਹੈ, ਨਾਲੇ ਵਧੀਆ ਵੀ ਲੱਗਿਆ ਕਰਨਗੇ। ਤੇ ਆਪਾਂ ਵੀ ਲੋਚ ਬੈਠੇ ਆਂ ਪੂਰੀ ਚ, ਵੜਦੀ ਨਹੀਂ ਹੈਗੀ ਅੰਦਰ ਦੀ ਅੰਦਰ। ਨਾਲਾ ਤਾਂ ਨਹਾਊਗੀ ਨਹਾਊਗੀ ਨਹਾਊਗੀ, ਮੂਡ ਬਣ ਰਿਹਾ, ਮੂਡ ਬਣ ਰਿਹਾ। ਉਹ ਦੇਖੋ ਬੱਚਾ ਇਹ ਵੀ ਕਰੀ ਜਾਂਦਾ। ਅੱਜ ਮਿੱਟੀ ਬਹੁਤ ਖਾਧੀ ਇਹਨਾਂ ਨੇ ਬਈ, ਇੱਥੋਂ ਉਹ ਉੱਧਰ ਵਗ ਗਏ, ਉਹ ਖੁੱਡੇ ਕਣੀ। ਠੀਕ ਹੈ, ਕਦੇ ਇੱਧਰ ਆ ਗਏ, ਬਹੁਤ ਥਾਂ ਫਿਰੀ ਗਏ ਸਾਈ। ਤੇ ਹੁਣ ਨਵਾਉਣਾ ਤਾਂ ਬੱਠਲ 'ਚ ਸੀਗਾ, ਪਰ ਇਹ 'ਚ ਘਰੇ ਪਤਾ ਨਹੀਂ ਕੀ ਕੁਛ ਕਰਨਾ ਦੀ ਪੱਤਿਆਂ ਦਾ, ਨਿੰਮ ਦੇ ਪੱਤੇ ਨੇ ਸ਼ਾਇਦ, ਹਾਂ ਨਿੰਮ ਦੀ ਨੇ। ਠੀਕ ਹੈ ਬਾਬਿਓ, ਅੱਜ ਤਾਂ ਬਾਹਲੀ ਜ਼ਿਆਦਾ ਟੈਂਪਰੇਚਰ ਹਾਈ ਹੈ, 39। ਹਾਲੇ ਤੱਕ ਕੁਛ ਨਹੀਂ, ਅੱਗੇ ਅੱਗੇ ਵੀ ਆਊਗਾ ਅੱਗੇ। ਬਾਕੀ ਆਪਣਾ ਪੁਰਾਣਾ ਖੁੱਡਾ ਦੇਖੋ, ਜਦੋਂ ਆਪਾਂ ਪਹਿਲਾਂ ਬਣਾਇਆ ਕਰਦੇ ਸੀ ਵਲੋਗ, ਹੈਂ ਇੱਥੋਂ ਸ਼ੂਟ ਕਰਿਆ ਕਰਦੇ ਐਂ ਕਬੂਤਰ ਦਾਣੇ ਖਾਂਦੇ। ਹੁਣ ਵੱਟਾਂ ਬਣਾਤੀਆਂ ਬਈ ਬਾਬਿਓ। ਕੱਲਾ ਬੱਚਾ ਹੋ ਰਿਹਾ ਤੇ ਦੋ ਉੱਡ ਗਈਆਂ ਹੁਣੇ ਬਸ। ਚਲੋ ਐਂ ਵੀ ਕੁਛ ਨਹੀਂ ਹੁੰਦਾ, ਊਂ ਤਾਂ ਦਾਣੇ ਦੂਣੇ ਜੇ ਹੈ ਨਹੀਂ ਸੀ, ਬਸ ਮਿੱਟੀ ਜਿਹੀ ਖਾਧੀ ਆ ਉਰੇ ਬਾਹਰ। ਬਾਕੀ ਟੁੰਡ ਨਹੀਂ ਉੜੀ, ਬੱਚਾ ਰਹਿ ਗਿਆ ਹਨਾ। ਬਾਕੀ ਨਹਾ ਵੀ ਲਏ, ਮੈਂ ਅੰਦਰ ਅੰਦਰ ਜੇ ਅੰਦਰ ਵਗ ਗਿਆ ਸੀ ਛੱਡ ਕੇ, ਮੈਂ ਕਿਹਾ ਚੱਲ ਆਪ ਹੀ ਨਹਾ ਲਾਂ ਜਦੋਂ ਗਰਮੀ ਜਿਹੀ ਲੱਗੀ। ਹੁਣ ਨਹਾਇਆ ਨਹਾਇਆ ਪਿਆ ਬੱਚਾ ਤੁਹਾਨੂੰ ਪਹਿਲੇ ਵੀ। ਤੇ ਉਹਦੇ ਯਾਰ ਹਾਂ ਪੈਰ ਤੇ ਬਈ ਫੁੰਸੀਆਂ ਹੋ ਰਹੀਆਂ ਨੇ ਬੱਚੇ ਦੇ। ਕੋਈ ਨਾ ਉਹਦਾ ਕਰਦੇ ਆ ਇਲਾਜ, ਲਾਉਣਾ ਜੂਨਾ। ਜੂਨਾ ਜੇ ਜੂਨਾ ਕੰਮ ਕਰ ਗਿਆ ਤਾਂ ਹੋਰ ਨਾ, ਜੇ ਜੂਨਾ ਕੰਮ ਕਰ ਗਿਆ ਫਿਰ ਤਾਂ ਸੈੱਟ ਆ, ਜੇ ਨਾ ਕੰਮ ਕਰਿਆ ਫੇਰ ਕੋਈ ਹੋਰ ਦਵਾਈ ਸੋਚਾਂਗੇ ਇਹਦੇ ਵਾਸਤੇ।
ਪੈਰ ਬਈ ਬਾਹਲੇ ਬੜੇ ਬੜੇ ਹੋ ਰਹੇ ਨੇ, ਮੈਨੂੰ ਵੀ ਲੱਗਿਆ ਜਿਵੇਂ ਫੁੰਸੀਆਂ, ਫਿਰ ਮੈਂ ਦੇਖਿਆ ਧਿਆਨ ਨਾਲ, ਹਾਂ ਹੋ ਰਹੀਆਂ ਨੇ ਬਈ। ਪਤਾ ਨਹੀਂ ਬਈ ਇਸ ਵਾਰ ਹੀ ਹੋਇਆ, ਬਾਕੀ ਤਾਂ ਕਦੇ ਐ ਕੋਈ ਇਹੋ ਜਿਹੀ ਖਬਰ ਆਈ ਨਹੀਂ ਵੀ ਫੁੰਸੀਆਂ ਹੋ ਗਈਆਂ ਆਪਣੇ ਜਾਨਵਰਾਂ ਦੇ। ਠੀਕ ਆ, ਆਹ ਦੇਖੋ, ਆਹ ਫਿਰਦੀ ਡੱਬੀ, ਛਤਰੀ ਲਾ ਦਿੰਨੇ। ਚਲੋ ਨਾ ਜੀ ਬਾਬਾ, ਛਤਰੀ ਤਾਂ ਲਾਤੀ ਸੀ। ਆਹ ਬੱਚਾ ਵੀ ਉੜ ਗਿਆ ਬੈਠਾ ਬੈਠਾ, ਆਹ ਫਿਰਦਾ। ਅੱਜ ਨਹਾਤੇ ਜਾਨਵਰ ਤਿੰਨੇ ਉੜ ਗਏ ਹੈਂ। ਆਹ ਫਿਰਦੀ ਇੱਕ ਤਾਂ, ਕਿਹੜੀ ਹੈ ਇਹ? ਉਹ ਹੈ ਟੂਸ, ਆਹ ਟੌਰੀ, ਮੈਂ ਟੂਸਿਆਂ ਵਾਲੀ ਕਹਿ ਗਿਆ। ਆ ਇਹਦੇ ਟੂਸੇ ਨੇ ਗੁਲਾਬੀ ਕਾਲੇ ਜਿਹੇ। ਬਾਕੀ ਉੜਦਾ ਐ ਲੱਗਦਾ ਜਿਵੇਂ ਗੁਲਾਬੀ ਤੇ ਆਹ ਲਾਲ ਹਰਾ ਟੂਸਾ, ਐਂ ਲੱਗਦਾ ਉੜਦੇ ਦਾ। ਵੈਸੇ ਡੰਡੇ ਮੋਟੇ ਕਰਤੇ। ਚਲੋ ਬਈ, ਨਾਲੇ ਤਾਂ ਹਨਾ ਗੇੜੇ ਗੂੜੇ ਪੈ ਜਾਣਗੇ ਇਹਨਾਂ ਦੇ। ਬਾਕੀ ਕੋਈ ਨਾ, ਕੱਲ ਵਾਸਤੇ ਕਰ ਦਾਂਗੇ ਇਹਨਾਂ ਨੂੰ ਤਿਆਰ। ਤਾਂ ਬਾਬੇ ਟੁੰਡ ਨੂੰ ਦੇਖਦਾ ਬਾਹਰ ਛੱਡ ਕੇ। ਆ ਗਈ, ਕੀ ਹੈ ਇਹ? ਕੰਡ ਵਾਲੀ, ਕਾਲੀ ਕੰਡ ਵਾਲੀ, ਤੇ ਨੋਕ ਵੀ ਕਾਲੀ ਕਰ ਲਈ ਇਹਨੇ। ਹੈ ਬਾਇਆ ਬਾਇਆ ਬਾਇਆ, ਬਹੁਤ ਆ। ਲਓ ਜੀ, ਕਾਲੀ ਕੰਡ, ਦੋਵੇਂ ਕਾਲੀਆਂ ਕਾਂਤਰਾਂ ਜੀ। ਤੇ ਜਿਹੜੀ ਬਾਬੇ ਆਪਣੀ ਬਾਬੇ ਉਹ ਟੁੰਡ ਵੀ ਉਡਾਤੀ, ਉੱਡੀ ਨਹੀਂ, ਉਡਾਈ ਗਈ ਹੈ। ਇਧਰੋਂ ਆ ਗਏ ਸੀ ਹਨਾ ਘਰੇ, ਉਹਨੂੰ ਪਤਾ ਨੀ ਲੱਗਿਆ ਵੀ ਕਬੂਤਰ ਉੱਡ ਰਹੇ। ਆ ਫਿਰਦੀ, ਖੜ ਜਾ, ਟੁੰਡ ਤੁਹਾਨੂੰ ਦਿਖਾਵਾਂ। ਇਹ ਉਹ ਬਾਗੀ ਆ ਫਿਰਦੀਆਂ ਦੋਵੇਂ, ਇੱਕ ਇਹਦੇ ਨਾਲ ਬੱਚਾ ਜਾ, ਚਿੱਟੀਆਂ ਵਾਲੀ ਉੱਤੀ ਹੈਗੀ ਜ਼ਿਆਦੇ। ਉਹ ਸ਼ਾਇਦ ਗਲਤ ਉੱਡ ਗਏ, ਕੋਈ ਬਹਿਰੀਆਂ ਬੂਰੀਆਂ ਜਿਹੀਆਂ ਫਿਰਦੀਆਂ ਹੁੰਦੀਆਂ ਨੇ ਬਈ ਆਥਣੇ ਆਥਣ ਟਾਈਮ ਆ। ਹੁਣ ਵੀ ਗਈ ਸੀ ਤੇ ਕਬੂਤਰ ਛੱਡੇ ਨਹੀਂ ਸੀ ਪਹਿਲਾਂ, ਮੇਰੇ ਤਾਂ ਉਹੀ ਨਿਗਾਹ ਵੱਜ ਗਈ ਉੱਤੇ ਫਿਰਦੀ ਬਹਿਰੀ, ਉਹ ਵੀ ਦੂਜੀ ਤਿੱਖੇ ਜਿਹੇ ਪਰਾਂ ਵਾਲੀ। ਬਾਕੀ ਬਈ ਕੋਈ ਪਤਾ ਨਹੀਂ, ਜੇ ਆ ਗਈ ਨਾ ਸਿੱਧੀ, ਮਤਲਬ ਜੇ ਕੋਈ ਬਗਾਨੀ ਛੱਤ ਤੇ ਨਾ ਬੈਠੇ, ਆਪਦੇ ਘਰੇ ਆਵੇ, ਫੇਰ ਦੇਖਿਓ ਕਿਵੇਂ ਐਨ ਸਵਾਦ ਹੀ ਸਵਾਦ ਹੈ। ਆਈ ਤਾਂ ਆ ਗਈ, ਆ ਗਈ। ਕਿੱਧਰ ਬਾਕੀ? ਹਾਏ ਹਾਏ, ਆ ਗਈ। ਆ ਇੱਥੇ ਬਹਿ ਗਈ ਮਾਮਟੀ ਤੇ, ਮਾਮਟੀ ਤੇ ਹੱਥ ਪੈ ਰਹੀ ਹੈ ਇਹਨੂੰ। ਉਹਦੇ ਛਤਰੀ ਉੱਤੇ ਨਹੀਂ ਲਾਈ, ਉਹਦੇ ਕਰਕੇ ਉਹ ਬਹਿ ਗਈ ਬਾਬੇ। ਇਹਨੂੰ ਮਾਮਟੀ ਤੇ ਆਦਤ ਪਈ ਹੋਈ ਆ, ਉਹਦੇ ਉੱਤੇ ਛਤਰੀ ਕਰਕੇ ਤਾਂ ਮਾਮਟੀ ਤੇ ਆ ਗਈ। ਚਲੋ ਜੀ ਬਾਬਿਓ ਬਾਈ, ਪਾਣੀ ਦੇਖੋ ਕਿਵੇਂ ਹੋ ਗਿਆ। ਆਹ ਆ ਗਿਆ ਬੱਚਾ ਜਿਹਾ ਵੀ ਆ ਗਿਆ। ਆ ਬਹਿ ਗਏ ਦੋਏ ਪਤੰਦਰ। ਠੀਕ ਹੈ ਬਾਬਿਓ ਨਾ, ਜਿਵੇਂ ਮੂੰਹ ਪੱਟਿਆ ਦੇਖੀ, ਚੱਲ ਬਾਕੀ ਆਹ ਗਿੱਲੇ ਚ ਪਰ ਉਹਦੇ ਕਰਕੇ ਡਰ ਡੁਰ ਕੇ ਉੜ ਗਏ। ਬਾਕੀ ਜਿਹੜੇ ਦੋ ਨੇ ਉਹ ਉੱਤੇ ਨੇ, ਉਹ ਉੱਚੇ ਲੰਘ ਗਏ ਸ਼ਾਇਦ। ਖਸ ਕੁਸੇ ਮੈਨੂੰ ਤਾਂ ਆਪ ਨਹੀਂ ਦਿਖ ਰਹੇ। ਦੇਖੀ ਕਿਤੇ ਹਨੇਰਾ ਨਾ ਪਾ ਜਾਣਾ। ਦੇਖੋ ਬਾਕੀ। ਤਾਂ ਲਓ ਜੀ ਬਾਬੇ, ਦੋ ਕਬੂਤਰੀਆਂ ਤਾਰ ਲਈਆਂ ਜਿਹੜੀਆਂ ਉਡੀਆਂ ਹੋਈਆਂ ਸੀ। ਤੇ ਬੱਚਾ ਜਾ ਫਿਰਦਾ, ਦੇਖੋ, ਦੇਖੋ ਲੱਛਣ ਦੇਖੋ ਇਹਦੇ। ਆ ਗਿਆ, ਆ ਗਿਆ ਕੋਠੇ ਤੇ ਬਹਿ। ਚਲੋ ਬਈ ਜਾ ਆਈਏ ਕੰਮ, ਫਿਰ ਆਵਾਂਗੇ। ਲਓ ਆ ਗਿਆ ਛਤਰੀ ਤੇ, ਚੱਲ ਸਿੱਧੀ ਕੋਈ ਨਹੀਂ। ਚਲੋ ਆਪੇ ਆ ਜਾਓ ਨੀਚੇ। ਬਾਬੇ ਉਹ ਜਾ ਕੇ ਆ ਗਏ ਆਪਾਂ। ਹਾਂ, ਆਪਣੇ ਹੋਮ ਸੈਟਅਪ ਉੱਤੇ ਬੈਠੀ ਐ ਚਿੱਟੀਆਂ ਵਾਲੀ, ਇਹਦੀ ਕਰਤੀ ਬਈ, ਇਹਦੀ ਵੀ ਕਰਤੀ ਕਾਲਾ ਪੋਟਾ, ਕਾਲੀ ਕੰਡ, ਦੋਵੇਂ ਕੁਛ ਮਰਜ਼ੀ ਲਾ ਲਓ। ਤੇ ਉੱਤੇ ਇੱਕ ਬੱਚਾ ਬੈਠਾ ਤੇ ਉਹ ਬੈਠੀ ਇੱਕ ਡੱਬੀ, ਇੱਕ ਟੁੰਡ ਕਰਤੀ ਇਹਦੇ ਅੰਦਰ। ਹਾਂ ਨਾ ਬਈ, ਇਹਦਾ ਵੀ ਹੁਣ ਤਾਂ ਵਧੀਆ ਸਿਰਾ ਪੋਟਾ ਹੋ ਗਿਆ, ਤੁਹਾਨੂੰ ਦਿਖਾਈਏ। ਥੰਬਨੇਲ ਮੰਗੂ ਜੇ ਮਤਲਬ ਨਿਕਲ ਜੂ ਕਿ ਨਹੀਂ। ਗਾਇਸ, ਲਓ ਗਾਇਸ, ਲਓ ਗਾਇਸ, ਹਾਂ ਕਹਿੰਦੇ ਲਓ ਗਾਇਸ, ਲਓ ਗਾਇਸ। ਖੜ ਜਾ, ਖੜ ਜਾ, ਖੜ ਜਾ, ਫੋਨ ਕਿੱਥੇ ਰੱਖਿਆ? ਇੱਥੇ। ਠੀਕ ਹੈ ਕਿ ਨਹੀਂ? ਠੀਕ ਹੈ, ਠੀਕ ਹੈ, ਠੀਕ ਹੈ ਬਾਬੇ। ਇਹ ਤਾਂ ਤੁਹਾਨੂੰ ਪਤਾ ਹੀ ਹੈ ਰੰਗ, ਬਸ ਖੜ ਜਾ, ਕਿਵੇਂ ਕਰੀਏ? ਇਹ ਐਂ ਕਰ ਲੈਂਦੇ ਆ। ਕਹਿੰਦੇ ਲਓ ਬਾਬੇ। ਪੈਰ ਹੋਰੇ ਲੋਟ ਚ ਆਈ ਜਾਂਦਾ। ਉਰੇ ਇਹ ਹੋ, ਉਰੇ ਠੀਕ ਆ, ਠੀਕ ਆ। ਇੱਕ ਇਹਦੇ ਲਾਤਾ, ਕਾਲੀ ਕੰਡ ਕਰਤੀ ਇਹਦੀ, ਉੜਦੀ ਬਹੁਤ ਘੈਂਟ ਲੱਗਦੀ ਸੀ। ਬਾਕੀ ਬਦਾਮ ਵੀ ਲਿਆਏ, ਬਸ ਬਦਾਮ ਭੇ ਕੇ ਕੱਲ੍ਹ ਨੂੰ ਤਰ੍ਹਾਂ ਨੂੰ ਚਾਰ ਦਿਆਂਗੇ। ਉਹ ਡੱਬੀ ਦਾ ਬੇਟਾ, ਬਸ ਡੱਬੀ ਆ ਜੇ। ਆ ਰੋਟੀਆਂ ਪਾ ਕੇ ਆਂਦੀਆਂ ਹੁਣ ਤਾਂ। ਲਓ ਜੀ ਬਾਬਿਓ, ਕੀ ਆ ਗਿਆ ਦੇਖੋ। ਕੀ ਆ ਗਿਆ ਬਈ ਦੇਖੋ। ਬਦਾਮ ਆ ਗਏ, ਬਦਾਮ। ਗਿਣੋ ਕਿੰਨੇ, ਇੱਕ, ਦੋ, ਚਾਰ, ਚਾਰ, ਵੱਧ ਨੇ, 10 ਤੋਂ ਨਾ ਬਾਹਲੇ ਨੇ। ਹਾਂ ਨਾ ਬਾਈ, ਤੇ ਇਹਨੂੰ ਬਾਬਿਓ ਰੱਖ, ਇਹਨੂੰ ਰੱਖ ਦਈਏ ਇੱਥੇ, ਇੱਕ ਇਹਦੇ ਉੱਤੇ ਆ ਟੱਕ ਦਈਏ।
ਠੀਕ ਹੈ। ਇਹ ਅੱਧੇ ਬਦਾਮ ਆਤੀ ਮਤਲਬ ਖਾਣ ਨੂੰ। ਇਹਨੂੰ ਪੀਸ ਕੇ, ਆਹ ਬਦਾਮਾਂ ਨੂੰ ਪੀਸ ਕੇ ਤੇ ਇਹਦਾ ਪਾਊਡਰ ਬਣਾ ਕੇ ਵਿੱਚ ਕਾਲੀ ਮਿਰਚ, ਹੋਰ ਬਥੇਰਾ ਕੁਛ ਪੈ ਜਾਂਦਾ ਹੈ। ਬਾਕੀ ਸੈੱਟ ਆ ਕੰਮ, ਆਪਾਂ ਕਰੀਏ ਇਹਨੂੰ। ਆਓ ਜੀ ਬਾਬੇ, ਉਤਾਰ ਲਈ ਡੱਬੀ ਆਪਣੀ। ਬੜਬਾ ਆ ਗਿਆ ਭੜਕਾ ਕੇ। ਹੁਣ ਇਹਨੂੰ ਲਾਉਣੇ ਆ ਨੀਚੇ ਹੀ। ਸਹੀ ਹੋਇਆ ਟੰਗ ਏ। ਆ ਬੈਠੀ, ਆ ਦੇਖੋ ਪੂੰਛ ਦੇਖੋ ਉਸੇ ਦੀ ਆ। ਠੀਕ ਆ, ਤਾਰੀਏ। ਆਪਾਂ ਵੀ ਉੱਤੇ ਚੜ੍ਹ ਰਹੇ ਸੀ ਜੀ ਬਾਬਿਓ। ਕੁੰਡਾ ਵੀ ਭਰ ਲਿਆ ਪਾਣੀ ਦਾ, ਬਹੁਤ ਪਿਆਸ ਲੱਗੀ ਹੋਣੀ। ਪਰ ਪਾਣੀ ਕੋਸਾ ਜਮਾ, ਮਤਲਬ ਐਂ ਦੇਖ ਲਓ ਜਿਵੇਂ ਗਰਮ ਕਰਿਆ ਹੋਵੇ। ਤਾਂ ਬਾਬੇ ਯਾਰ ਆਹ ਚਿੱਟੀਆਂ ਵਾਲੀ ਦਾ ਜਲੂਸ ਨਿਕਲ ਗਿਆ, ਉਹ ਬੈਠੀ ਪਰਾਂ। ਠੀਕ ਹੈ, ਚਲੋ ਪਾਉਣੇ ਦਾਣੇ ਇਹਨਾਂ ਨੂੰ ਤੇ ਲਿਆਉਣੇ ਇਹਨੇ ਪਾਣੀ ਪੂਣੀ ਛਕ ਲੈਣੇ ਆਪਾਂ। ਅੱਜ ਬੈਟ ਬਾਲ ਨਹੀਂ ਖੇਡੇ, ਵਿਕਟਾਂ ਹੀ ਪਈਆਂ ਨੇ। ਸਰੋਂ ਮਿਕਸ ਦਾਣੇ, ਦਾਣੇ ਥੋੜੇ ਹੀ ਪਾਵਾਂਗੇ, ਫਿਰ ਕੱਲ ਨੂੰ ਮਤਲਬ ਖਾਲੀ ਹੋਣੇ ਦਾ ਇਹਨਾਂ ਦੇ ਪੋਟੇ ਕੱਲ ਤੱਕ। ਵੈਸੇ ਅੱਜ ਤਾਂ ਗੁੜ ਲਾਉਂਦੇ ਲਾਉਂਦੇ ਹੋਰ ਹੀ ਕੁਛ ਬਣ ਗਿਆ ਆਪਣੇ ਨਾਲ। ਲਾਉਣਾ ਇਹਨਾਂ ਨੂੰ ਗੁੜ ਤੀ। ਹੁਣ ਫੇਰ ਜਾਂਦੇ ਹਾਂ ਆਪਾਂ ਕਿਤੇ। ਅੱਜ ਕੀ ਮਤਲਬ ਕੀ ਦੱਸੀਏ ਤੁਹਾਨੂੰ ਵੀ ਕੀ ਮਤਲਬ, ਚਲੋ ਊਂ ਲਾ ਦਾਂਗੇ ਵੀ ਆਹ ਕਰਤਾ, ਆਹ ਕਰਤਾ। ਇੱਕ ਵਾਰ ਆਪਾਂ ਇਹ ਚਿੱਟੀਆਂ ਵਾਲੀ ਦਾ ਵੀ ਰੰਗ ਦਿਖਾ ਦਈਏ ਫੜ ਕੇ। ਵੈਸੇ ਹੁਣ ਕਬੂਤਰੀਆਂ ਮੈਲੀਆਂ ਬਹੁਤ ਹੋ ਗਈਆਂ ਵੀ ਪਹਿਲਾਂ ਨਾਲੋਂ, ਪਤਾ ਨਹੀਂ ਕੁਛ ਆਪਾਂ ਫੜਨ ਜ਼ਿਆਦੇ ਲੱਗ ਗਏ। ਖੜ ਕੇ ਇੱਥੇ ਠੀਕ ਹੈ। ਲਓ ਜੀ ਬਾਬਿਓ ਦੇਖੋ, ਤੇ ਲਓ ਜੀ ਦੇਖੋ, ਹੁਣ ਦੇਖੋ ਰੰਗ ਤਾਂ ਠੀਕ ਹੈ। ਇੱਧਰ ਜੇ ਬਾਹਲਾ ਹੋ ਗਿਆ ਨਾ, ਇਹ ਆ ਦੇਖੋ ਕਿਵੇਂ ਜੇ ਬਾਹਲਾ ਕਰ ਲਿਆ। ਚਲੋ ਕੋਈ ਨਾ, ਆਪ ਹੀ ਹੋ ਜੂ ਠੀਕ ਠਾਕ। ਬਾਕੀ ਦੇਖਦਾ ਯਾਰ ਇਹਨੂੰ ਜੀ। ਬਾਬਿਓ ਆ ਗਏ ਸੀਗੇ, ਹੁਣ ਤਾਂ ਹਨੇਰਾ ਜਿਹਾ ਹੋ ਗਿਆ ਖਾਸਾ। ਤੇ ਉਹ ਬੱਚੇ ਵਾਸਤੇ ਆ ਲਿਆਇਆ ਦਵਾਈ। ਇਹ ਦਵਾਈ ਦਾ ਨਾਮ ਹੈਗਾ ਯਾਰ ਮੱਛਰ ਜਿਹਾ, ਇਹਦਾ ਨਾਮ ਹੈਗਾ cipdec 250, cipdec 250। ਇਹ ਗੋਲੀ ਆ। ਬਾਕੀ ਜਿਹੜੇ ਜਾਨਵਰਾਂ ਵਾਲੀ ਦੁਕਾਨ ਤੇ।
ਬਾਕੀ ਬਈ ਹੁਣ ਤਾਂ ਨਾ ਕੋਈ ਹੋਰ ਕਈ ਜਿਹੜੇ ਵੱਡੇ ਕਬੂਤਰਬਾਜ਼ ਨੇ ਉਹ ਹੋਰ ਲਾਓ ਕਰਦੇ ਨੇ ਹਨਾ। ਆਪਾਂ ਨੂੰ ਆਹ ਮਿਲੀ ਆ, ਇਹਦਾ ਚੌਥਾ ਹਿੱਸਾ ਦੇਣਾ ਇਹਨੇ, ਦੋ, ਚਾਰ, ਚੌਥਾ ਹਿੱਸਾ। ਚਲੋ ਚੱਲਦੇ ਆਂ ਘਰੇ, ਫਿਰ ਕਰਦੇ ਆਂ। ਉਹ ਸੀ। ਤਾਂ ਲਓ ਜੀ ਬਾਬਿਓ, ਆ ਗਿਆ ਆਪਣੇ ਸੈੱਟ। ਤਾਂ ਲਓ ਜੀ ਬਾਬਿਓ, ਕਰ ਲਈ ਚੌਥਾ ਹਿੱਸਾ ਇਹਦਾ, ਹੈਂ? ਇਹ ਤਾਂ ਤੀਜਾ ਹੈ, ਇੱਕ ਕਿੱਧਰ ਗਿਆ? ਹਾਂ, ਇੱਕ ਇਹ ਚੋਂ ਕੱਟਣਾ ਤੀ, ਇਹ ਰਹਿ ਗਿਆ। ਚੱਲ, ਇਹ ਚੋਂ ਇੱਕ ਹਿੱਸਾ ਕੱਢ ਲਈਏ ਤੇ ਇੱਕ ਇਹਦਾ ਵਾਪਸ ਧਰ ਦਈਏ ਇਹਦਾ ਗੋਲੀ ਦਾ। ਤੇ ਇਹ ਟੈਬਲੇਟ ਨੂੰ ਰੱਖ ਦਈਏ ਸਾਂਭ ਕੇ। ਇੱਧਰ ਬਦਾਮ ਵੀ ਦਿੱਤੇ ਨੇ, ਇਹਨੂੰ ਰੱਖ ਦਈਏ ਮੋਸ ਕੇ ਜੇ, ਫੜ ਜਾ ਇੱਥੇ। ਚਲ ਦਈਏ ਬੱਚੇ ਨੂੰ ਜਾ ਕੇ। ਆ ਤੀ ਐਂ ਦੇਣਾ ਬਈ, ਬਿਨਾ ਪਾਣੀ ਤੋਂ ਦੇ ਦੋ, ਕੋਈ ਉਹ ਨਹੀਂ ਹੈਗਾ। ਠੀਕ ਆ। ਤਾਂ ਲਓ ਜੀ ਬਾਬਿਓ, ਇਹਦੀ ਤਾਂ ਪੂਰੀ ਬਣ ਗਈ ਐਨ। ਉਹ ਕੀ ਆ ਕਰਦੇ ਨੇ ਕਿ ਉਹ ਮੈਂ ਹੁਣੇ ਕਹਿ ਕੇ ਹਟਿਆ ਤੀ ਪਹਿਲਾਂ ਜੀ। ਕਰ ਦੇ, ਚਲੋ ਫਿਰ ਦੱਸਦਾ। ਆਹ ਫੜ ਲਿਆ ਬੱਚਾ, ਠੀਕ ਆ ਬਈ। ਅੱਜ ਹੀ ਪਤਾ ਲੱਗਿਆ ਸੀ, ਅੱਜ ਹੀ ਇਹਦਾ ਕੰਮ ਕਰਤਾ। ਆ ਦੇਖੋ ਕਿਵੇਂ, ਆ ਦੇਖੋ, ਆ ਦੇਖੋ, ਫੁੰਸੀ ਆ ਰਹੀਆਂ। ਉਹ ਕਹਿੰਦੇ ਜੇ ਇਹਦੇ ਨਾਲ ਆਰਾਮ ਮਿਲ ਗਿਆ ਠੀਕ ਹੈ, ਬਾਕੀ ਦੇਖੋ ਅੱਗੇ ਅੱਗੇ। ਉੱਤੇ ਬਾਹਰ ਕੱਢਤਾ ਪਤੰਦਰ ਨੇ। ਕੱਢ ਦਿਓ, ਕੱਢ ਦਿਓ, ਕੱਢ ਦਿਓ। ਇਹ ਹੁਣ ਜਾਣ ਦੇ। ਲਓ ਜੀ, ਦੇਤਾ। ਡਰਦਾ ਕਾਹਤੋਂ ਐ? ਆਣ ਰਹੇਗਾ। ਦਾਣੇ ਚੱਕ ਦਈਏ ਇਹਦੇ। ਖੜ ਜਾ, ਇੱਧਰ ਰੱਖ ਦਈਏ ਇਹਦਾ। ਤੇ ਜਿਹੜਾ ਪਾਣੀ ਆ, ਇਹਨੂੰ ਇੱਧਰ ਡੋਲ ਦਈਏ। ਦਾਣੇ ਇੱਥੇ, ਇਸ ਤੋਂ ਬਾਅਦ ਇੱਟ ਉੱਤੇ। ਠੀਕ ਆ, ਇਹਨੂੰ ਕਰ ਦਈਏ ਲੌਕ। ਚਲੋ ਬਾਬਾ, ਠੀਕ ਆ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਅੱਜ ਬੱਚੇ ਦੀ ਵੀ ਕਰਤਾ ਅੱਜ, ਬਾਕੀ ਕੱਲ੍ਹ ਤੱਕ, ਬਾਕੀ ਐਂ ਤਾਂ ਰਿਐਕਸ਼ਨ ਕਰੂਗੀ ਦਵਾਈ ਗੋਲੀ, 2 ਦਿਨਾਂ ਬਾਅਦ ਕਰੇ, 3 ਦਿਨਾਂ ਬਾਅਦ ਕਰੇ। ਜੇ ਨਾ ਕਰਿਆ ਕੁਛ, ਸੈੱਟ ਸੁੱਟ ਜਾਂ ਫਿਰ ਇੱਕ ਹੋਰ ਦਵਾਈ ਵੀ ਆਪਣਾ ਘਰੇ ਸਿਸਟਮ ਦੇਸੀ ਜੁਗਾੜ, ਉਹ ਵੀ ਕਰਕੇ। ਚਲੋ ਮਿਲਦੇ ਆ, ਬਾਹਲੀਆਂ ਭਕਾਈ ਨਹੀਂ ਮਾਰਦੇ, ਪਹਿਲੇ ਹੀ ਬਹੁਤ ਲੰਬੇ ਲੰਬੇ ਹੋ ਜਾਂਦੇ ਨੇ ਵਲੌਗ। ਚਲੋ ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ। Bye bye.